ਤੇਰਾਂ ਪੋਹ ਸਤਾਰਾਂ ਸੌ ਇਕਾਹਠ ਬਿਕਰਮੀ ਸੰਮਤ ਨੂੰ ਇਹ ਸ਼ਹਾਦਤਾਂ ਹੋਈਆਂ ਸਨ। ਗੁਰੂ ਪਰਮੇਸ਼ਰ ਤੋਂ ਬਾਅਦ ਸਿੱਖ ਜਗਤ ਵਿੱਚ ਸ਼ਹੀਦ ਤੇ ਸੰਤ ਦਾ ਰੁਤਬਾ ਹੈ। ਦੋਨਾਂ ਨੂੰ ਬਿਆਨ ਕਰਦੇ ਇਹ ਬੋਲ ਨੇ, ਜਿਉ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸਿਰ ਦੋ ਤਰ੍ਹਾਂ ਦਾ ਹੈ, ਇੱਕ ਅਹੰਕਾਰ ਹੈ, ਅਹੰਕਾਰ ਰੂਪੀ ਸਿਰ ਵੱਢ ਕੇ ਗੁਰੂ ਅੱਗੇ ਰੱਖਦਾ ਗਿਆਨ ਦੀ ਤਲਵਾਰ ਨਾਲ। ਇਹ ਸੂਰੇ ਨੂੰ ਸੰਤ ਕਹਿੰਦੇ ਨੇ। ਸਭ ਤੋਂ ਔਖਾ ਕਰਮ ਇਹ ਹੈ, ਮਨ ਰੂਪੀ ਹਾਥੀ ਨੂੰ ਕਾਬੂ ਕਰਨਾ, ਅਹੰਕਾਰ ਰੂਪੀ ਸਿਰ ਲਾਹ ਲੈਣਾ। ਜਿਹਨੇ ਇਹ ਸਿਰ ਲਾਹਿਆ ਉਹ ਸੰਤ ਪ੍ਰਵਾਨ। ਦੂਸਰਾ ਪੱਖ ਹੈ ਜਿਹੜਾ ਸਥੂਲ ਸਰੀਰ ਨੂੰ ਧਰਮ ਲਈ, ਦੀਨ ਲਈ, ਮਜ਼ਲੂਮ ਲਈ ਵਾਰ ਦਿੰਦਾ ਹੈ, ਤਲੀ ਟਿਕਾ ਲੈਂਦਾ ਹੈ, ਉਹ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਦੀ ਗਲੀ ਪ੍ਰਵਾਨ ਹੈ। ਤੋ ਐਸੇ ਸੂਰੇ ਗੁਰੂ ਕੇ ਲਾਲ। ਕੱਲ੍ਹ ਆਪਾਂ ਇੱਥੋਂ ਤੱਕ ਇਤਿਹਾਸ ਦੀ ਤੁਹਾਡੇ ਨਾਲ ਸਾਂਝ ਪਾਈ ਸੀ। ਨੌ ਪੋਹ ਦੀ ਰਾਤ ਗੰਗੂ ਦੇ ਪਿੰਡ ਸਹੇੜੀ ਮਾਤਾ ਗੁਜਰੀ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਬਿਰਾਜੇ ਨੇ। ਰਾਤ ਨੂੰ ਗੰਗੂ ਨੇ ਮਾਇਆ ਲੁਕੋ ਲਈ ਹੈ। ਦਸ ਪੋਹ ਦੀ ਸਵੇਰ ਹੋਈ। ਇੱਥੋਂ ਅੱਗੇ ਆਪਾਂ ਇਤਿਹਾਸ ਨੂੰ ਤੋਰਦੇ ਹਾਂ। ਇਹ ਆਨੰਦਾਂ ਦੀ ਪੁਰੀ ਤੋਂ ਬਾਹਰ ਚੌਥੀ ਰਾਤ ਹੋਵੇਗੀ। ਦਿਨ ਚੜ੍ਹਿਆ ਹੈ। ਮਾਤਾ ਗੁਜਰੀ ਜੀ ਕਹਿੰਦੇ, ਗੰਗਿਆ ਭਲਾ ਕੀਤਾ, ਤੂੰ ਮਾਇਆ ਸਾਂਭ ਲਈ ਹੈ, ਗਹਿਣੇ ਸਾਂਭ ਲਏ ਨੇ। ਹਾਲਾਤ ਬੜੇ ਬਦਤਰ ਨੇ, ਚੋਰ ਉਚੱਕੇ ਬੜੇ ਨੇ, ਭਲਾ ਕਰਮ ਕੀਤਾ ਹੈ। ਗੰਗੂ ਕਹਿੰਦਾ, ਮਾਤਾ ਜੀ ਕੀ ਗੱਲ ਕਰਦੇ ਹੋ, ਮਾਇਆ ਤੁਹਾਡੇ ਕੋਲ ਸੀ, ਮੈਂ ਤੁਹਾਨੂੰ ਕਿਹਾ ਸੀ ਚੋਰ ਬੜੇ ਨੇ, ਆਪਣਾ ਖਜ਼ਾਨਾ ਸਾਂਭ ਕੇ ਰੱਖਿਓ, ਜੇ ਨਹੀਂ ਸਾਂਭ ਸਕੇ ਤੇ ਮੈਨੂੰ ਕਿਉਂ ਦੋਸ਼ ਦਿੰਦੇ ਹੋ, ਮੈਨੂੰ ਚੋਰ ਨਾ ਆਖੋ। ਮਾਤਾ ਗੁਜਰੀ ਜੀ ਕਹਿੰਦੇ, ਗੰਗਿਆ ਤੈਨੂੰ ਚੋਰ ਨਹੀਂ ਆਖਿਆ, ਤੇਰਾ ਧੰਨਵਾਦ ਕੀਤਾ ਵੀ ਚੰਗਾ ਮਾਇਆ ਸਾਂਭ ਲਈ ਹੈ। ਕਹਿੰਦਾ, ਮਾਤਾ ਜੀ ਤੁਸੀਂ ਠੀਕ ਨਹੀਂ ਕਰ ਰਹੇ, ਇੱਕ ਤੇ ਮੈਂ ਤੁਹਾਡੀ ਮਦਦ ਕੀਤੀ ਹੈ, ਦੂਸਰਾ ਮੇਰੇ ਤੇ ਇਲਜ਼ਾਮ ਲਾਉਂਦੇ ਹੋ। ਮਾਤਾ ਜੀ ਕਹਿੰਦੇ, ਗੰਗਿਆ ਮੈਂ ਰਾਤ ਅੱਖੀਂ ਵੇਖਿਆ ਹੈ, ਤੂੰ ਮਾਇਆ ਦੀ ਗਹਿਣਿਆਂ ਦੀ ਪੋਟਲੀ ਉਠਾ ਕੇ ਨੱਪੀ ਹੈ, ਐਵੇਂ ਰੌਲਾ ਨਾ ਪਾ, ਮੈਂ ਤੇਰੇ ਕੋਲੋਂ ਮਾਇਆ ਨਹੀਂ ਮੰਗਦੀ, ਤੂੰ ਰੱਖ ਲੈ, ਮੈਨੂੰ ਕੋਈ ਲਾਲਚ ਨਹੀਂ ਹੈ, ਪਰ ਝੂਠ ਨਾ ਬੋਲ।
ਮੈਂ ਮਾਇਆ ਦੀ ਪਰਵਾਹ ਨਹੀਂ ਕਰਦੀ। ਅੱਲਾ ਯਾਰ ਖਾਂ ਇਹ ਬਚਨ ਬਿਆਨ ਕਰਦਾ ਹੈ, ਵਾਹਿਗੁਰੂ ਕੇ ਨਾਮ ਪੇ ਕੁਲ ਮਾਲੋ ਜ਼ਰ ਵੀ ਦੂੰ, ਖਿਲਕਤ ਕੇ ਫਾਇਦੇ ਕੋ ਲੁਟਾ ਆਪਣਾ ਘਰ ਵੀ ਦੂੰ, ਗਰਦਨ ਪਤੀ ਕੀ ਦੇ ਚੁਕੀ ਆਪਣਾ ਸਰ ਵੀ ਦੂੰ, ਖੁਸ਼ਨੂਦੀਏ ਅਕਾਲ ਕੋ ਲਖਤ ਜਿਗਰ ਵੀ ਦੂੰ। ਖੁਸ਼ਨੂਦੀਏ ਅਕਾਲ ਕੋ, ਵਾਹਿਗੁਰੂ ਦੀ ਖੁਸ਼ੀ ਲਈ ਮੈਂ ਲਾਲ ਵੀ ਵਾਰ ਦਵਾਂ, ਆਪਾ ਵੀ ਵਾਰ ਦਵਾਂ। ਧਰਮ ਲਈ ਮੈਂ ਆਪਣਾ ਪਤੀ ਗੁਰੂ ਤੇਗ ਬਹਾਦਰ ਸਾਹਿਬ ਵਾਰਿਆ, ਮੈਂ ਉਹ ਨਹੀਂ ਲੁਕੋਇਆ, ਮੈਂ ਮਾਇਆ ਕੀ ਕਰਨੀ ਹੈ ਸਾਂਭ ਕੇ, ਇਹ ਤੇ ਰਸਤੇ ਦੇ ਖਰਚੇ ਲਈ ਸੀ, ਠੀਕ ਹੈ ਤੂੰ ਰੱਖ ਲਈ ਹੈ, ਕੋਈ ਗੱਲ ਨਹੀਂ। ਹੁਣ ਗੰਗੂ ਅਸਲ ਮਨੋਰਥ ਤੇ ਆਇਆ ਹੈ। ਇਹ ਚਾਹੁੰਦਾ ਸੀ ਵੀ ਮਾਇਆ ਪਾਸੇ ਕਰ ਲਵਾਂ ਤੇ ਫਿਰ ਮੁਗਲਿਆ ਸਲਤਨਤ ਨੂੰ ਗ੍ਰਿਫਤਾਰ ਕਰਵਾ ਕੇ ਗੁਰੂ ਪਰਿਵਾਰ ਤੇ ਦੋਹਰਾ ਇਨਾਮ ਲਵਾਂ। ਤੋ ਰੌਲਾ ਪਾਉਂਦਾ ਪਾਉਂਦਾ ਕਹਿੰਦਾ, ਮਾਤਾ ਮੈਂ ਭਾਰਤ ਸਰਕਾਰ ਦੇ ਉਲਟ ਜਾ ਕੇ ਬਾਗੀ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਨੂੰ ਪਨਾਹ ਦਿੱਤੀ ਹੈ, ਤੁਸੀਂ ਮੇਰੇ ਤੇ ਇਲਜ਼ਾਮ ਲਾਉਂਦੇ ਹੋ, ਹੁਣ ਅਸਲੀ ਰੰਗ ਵਿਖਾਵਾਂਗਾ, ਤੁਹਾਨੂੰ ਗ੍ਰਿਫਤਾਰ ਕਰਵਾ ਕੇ ਇਨਾਮ ਲਵਾਂਗਾ, ਅੱਗੇ ਮਦਦ ਕਰ ਰਿਹਾ ਸਾਂ ਤੁਹਾਡੀ। ਖੋਟਾ ਬੰਦਾ ਦੌੜਿਆ ਗਿਆ ਸਹੇੜੀ ਦੇ ਚੌਧਰੀ ਵੱਲ। ਮਾਤਾ ਜੀ ਨੇ ਬੜਾ ਰੋਕਿਆ ਸੀ, ਤੂੰ ਇਸ ਤਰ੍ਹਾਂ ਨਾ ਕਰ, ਗੁਰੂ ਪਰਿਵਾਰ ਹੈ, ਤੂੰ ਨਮਕ ਖਾਧਾ ਹੈ ਗੁਰੂ ਘਰ ਦਾ, ਗੁਰੂ ਗੋਬਿੰਦ ਸਿੰਘ ਤਾਈਂ ਸਾਨੂੰ ਪਹੁੰਚਾ ਦੇ, ਮੂੰਹੋਂ ਮੰਗਿਆ ਨਾਮ ਦਵਾ ਦੇਵਾਂਗੇ। ਪਰ ਲੋਭੀ ਬੰਦਾ ਇਹ ਦੌੜਿਆ ਗਿਆ, ਸਹੇੜੀ ਦੇ ਚੌਧਰੀ ਨੂੰ ਜਾ ਕੇ ਸ਼ਿਕਾਇਤ ਕਰਦਾ ਹੈ। ਉਹਨੇ ਕੁਝ ਕਰਿੰਦੇ ਘੱਲੇ ਵੀ ਜਾਓ ਗੰਗੂ ਦੇ ਘਰ ਪਹਿਰਾ ਦਿਓ, ਕਿਧਰੇ ਮਾਤਾ ਗੁਜਰੀ ਸਾਹਿਬਜ਼ਾਦੇ ਲੈ ਕੇ ਹੋਰ ਨਾ ਚਲੀ ਜਾਵੇ। ਆਪ ਲੈ ਕੇ ਗੰਗੂ ਨੂੰ ਨਾਲ ਮੋਰਿੰਡੇ ਕੋਤਵਾਲੀ ਥਾਣੇ ਚਲਿਆ ਗਿਆ। ਸਹੇੜੀ ਪਿੰਡ ਤੋਂ ਮੋਰਿੰਡਾ ਤਿੰਨ ਕਿਲੋਮੀਟਰ ਹੈ। ਥਾਣੇ ਦੇ ਮੁਖੀ ਦੋ ਭਾਈ ਸਨ, ਜਾਨੀ ਖਾਂ, ਮਾਨੀ ਖਾਂ ਰੰਗੜ। ਜਾ ਕੇ ਸ਼ਿਕਾਇਤ ਕੀਤੀ ਵੀ ਮੇਰੇ ਘਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਾਤਾ ਹੈ, ਛੋਟੇ ਲਾਲ ਨੇ, ਗ੍ਰਿਫਤਾਰ ਕਰੋ, ਮੈਨੂੰ ਇਨਾਮ ਦਿਓ। ਜਾਨੀ ਖਾਂ ਮਾਨੀ ਖਾਂ ਫੌਜਾਂ ਲੈ ਕੇ ਚੜ੍ਹ ਆਏ। ਦਸ ਪੋਹ ਨੂੰ ਗੰਗੂ ਦੇ ਘਰੋਂ ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਗ੍ਰਿਫਤਾਰ ਕੀਤਾ। ਕੋਮਲ ਹੱਥਾਂ ਵਿੱਚ ਹੱਥ ਘੜੀਆਂ, ਕੋਮਲ ਚਰਨਾਂ ਦੇ ਵਿੱਚ ਬੇੜੀਆਂ ਪਾ ਲਈਆਂ। ਗੰਗੂ ਨੂੰ ਇਨਾਮ ਦਿੱਤਾ ਗਿਆ। ਇਤਿਹਾਸ ਦੇ ਵਿੱਚ ਭਾਈ ਰਤਨ ਸਿੰਘ ਭੰਗੂ ਜ਼ਿਕਰ ਕਰਦੇ ਨੇ, ਜਾਨੀ ਮਾਨੀ ਰੰਗੜ ਦੋਏ ਭਾਈ, ਉਨ ਆਨ ਮੁਰਿੰਡੇ ਘਰ ਰੱਖੇ ਬਹਾਈ, ਇੱਕ ਸਾਂਭੇ ਇੱਕ ਗਇਓ ਸਿਰੰਦ, ਫੜਾਏ ਬਜੀਦੇ ਕਰਦੇ ਬੰਦ। ਮਾਤਾ ਜੀ ਸਾਹਿਬਜ਼ਾਦਿਆਂ ਨੂੰ ਦਸ ਪੋਹ ਦੀ ਰਾਤ ਕੋਤਵਾਲੀ ਥਾਣੇ ਰੱਖਿਆ ਗਿਆ ਮੋਰਿੰਡੇ। ਜਾਨੀ ਮਾਨੀ ਖਾਂ ਚੋਂ ਇੱਕ ਭਾਈ ਰੁਕ ਗਿਆ, ਦੂਜਾ ਭਾਈ ਕੁਝ ਸਿਪਾਹੀ ਲੈ ਕੇ ਰਾਤੋਂ ਰਾਤ ਮੰਜ਼ਲਾਂ ਮਾਰਦਾ ਸਰਹੰਦ ਪਹੁੰਚਿਆ। ਅੱਗੇ ਕੀ ਵੇਂਹਦਾ ਹੈ, ਨਾਜ਼ਮ ਵਜ਼ੀਰ ਖਾਂ ਬੜਾ ਚਿੰਤਾ ਵਿੱਚ ਹੈ ਕਿ ਦਸ ਲੱਖ ਫੌਜ ਦੇ ਘੇਰੇ ਨੂੰ ਮਿੱਟੀ 'ਚ ਮਿਲਾ ਕੇ ਗੁਰੂ ਗੋਬਿੰਦ ਸਿੰਘ ਚਮਕੌਰ ਦੀ ਗੜ੍ਹੀ 'ਚੋਂ ਨਿਕਲ ਗਿਆ। ਔਰੰਗਜ਼ੇਬ ਨੂੰ ਕੀ ਜਵਾਬ ਦਵਾਂਗੇ, ਉਹ ਲਾਹਨਤਾਂ ਪਾਵੇਗਾ। ਇਹ ਜਾ ਕੇ ਰੰਗੜ ਕਹਿੰਦਾ, ਉਹ ਗੱਲ ਸੁਣ ਨਾਜ਼ਮ ਵਜ਼ੀਰ ਖਾਂ, ਕਿਉਂ ਫਿਕਰ ਕਰਦੇ ਹੋ? ਜੇ ਗੁਰੂ ਨਿਕਲ ਗਿਆ ਤੇ ਗੁਰੂ ਦੀ ਮਾਤਾ ਛੋਟੇ ਸਾਹਿਬਜ਼ਾਦੇ ਮੇਰੇ ਹੱਥ ਚੜ੍ਹ ਗਏ ਨੇ, ਗ੍ਰਿਫਤ ਵਿੱਚ ਨੇ, ਮੈਂ ਤੁਹਾਡੇ ਹਵਾਲੇ ਕਰ ਦਿੰਨਾ, ਵੇਖਿਓ ਗੁਰੂ ਗੋਬਿੰਦ ਸਿੰਘ ਲਿਲਕੜੀਆਂ ਕੱਢਦਾ ਤਰਲੇ ਲੈਂਦਾ ਤੁਹਾਡੇ ਕੋਲ ਆਵੇਗਾ ਵੀ ਬੱਚਿਆਂ ਦੀ ਮਾਂ ਦੀ ਜਾਨ ਬਖਸ਼ ਦਿਓ। ਮੂਰਖਾਂ ਨੂੰ ਸਮਝ ਨਹੀਂ ਹੈ। ਗੁਰੂ ਗੋਬਿੰਦ ਸਿੰਘ ਕੋਈ ਮਾਮੂਲੀ ਚੰਮ ਦਾ ਲਿਫਾਫਾ ਨਹੀਂ ਜਿਹਦੇ ਤੇ ਮੋਹ ਦਾ, ਰੋਗ ਸੋਗ ਦਾ, ਦੁੱਖ ਦਾ, ਸੁੱਖ ਦਾ ਅਸਰ ਹੋਵੇ। ਜਿਹਨੇ ਅੱਖਾਂ ਸਾਹਮਣੇ ਨਾਬਾਲਗ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਜਿਹਦੀ ਉਮਰ ਸਤਾਰਾਂ ਤੋਂ ਅਠਾਰਾਂ ਵਰ੍ਹੇ ਹੈ, ਨਾਬਾਲਗ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜਿਹਦੀ ਉਮਰ ਚੌਦਾਂ ਕੁ ਵਰ੍ਹੇ ਹੈ, ਚਮਕੌਰ ਦੀ ਗੜ੍ਹੀ ਦਸ ਲੱਖ ਨੰਗੀ ਤਲਵਾਰ ਤੇ ਨੱਚਣ ਤੋਰ ਦਿੱਤੇ ਹੋਣ, ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਜੈਕਾਰੇ ਛੱਡਦੇ ਹੋਏ ਕਹਿ ਰਹੇ ਹੋਣ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੈ ਮੇਰਾ, ਉਹ ਮੋਹ ਵਿੱਚ ਕਿੱਥੋਂ ਬੱਝੇਗਾ। ਹਰਖ ਸੋਗ ਪਰਸੈ ਜਿਹ ਨਾਹਨ, ਸੋ ਮੂਰਤ ਹੈ ਦੇਵਾ। ਉਹ ਰੱਬ ਦੀ ਮੂਰਤ ਹੈ ਜਿਹੜਾ ਹਰਖ ਤੇ ਸੋਗ ਵਿੱਚ ਸਮ ਰਹਿੰਦਾ ਹੈ, ਉਹ ਗੁਰੂ ਗੋਬਿੰਦ ਸਿੰਘ ਹੈ, ਹੋਰ ਕੋਈ ਨਹੀਂ। ਇਹ ਮੋਰਿੰਡੇ ਥਾਣੇ ਦੇ ਥਾਣੇਦਾਰ ਨੂੰ ਆਖਣ ਲੱਗਾ, ਨਾਜ਼ਮ ਵਜ਼ੀਰ ਖਾਂ, ਮੈਂ ਹੁਣੇ ਤੇਰੇ ਨਾਲ ਹੀ ਫੌਜਾਂ ਭੇਜਦਾ, ਰਾਤੋਂ ਰਾਤ ਪਹੁੰਚੋ ਤੇ ਸੁਬਾਹ ਗਿਆਰਾਂ ਪੋਹ ਚੜ੍ਹਦਿਆਂ ਹੀ ਗੁਰੂ ਪਰਿਵਾਰ ਨੂੰ ਬੇੜੀਆਂ 'ਚ ਜਕੜ ਕੇ ਮੋਰਿੰਡੇ ਤੋਂ ਸਰਹੰਦ ਪਹੁੰਚਾ ਦਿਓ।
ਕਵੀ ਜੀ ਰਤਨ ਸਿੰਘ ਭੰਗੂ ਕਹਿੰਦੇ ਨੇ, ਇਹ ਸੁਨ ਫੌਜ ਨਵਾਬ ਚੜ ਆਈ, ਲਏ ਸਿਰੰਦ ਉਨ ਢਿੱਗ ਮੰਗਾਹੀ। ਇਦਾਂ ਫੌਜ ਚੜ ਕੇ ਗਈ। ਗਿਆਰਾਂ ਪੋਹ ਦੀ ਸਵੇਰ ਨੂੰ ਫੌਜਾਂ ਬੇੜੀਆਂ 'ਚ ਜਕੜ ਕੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਨੂੰ ਸਰਹੰਦ ਲੈ ਆਉਂਦੀਆਂ ਨੇ। ਇੱਕ ਸਮਕਾਲੀ ਕਵੀ ਹੋਏ ਨੇ ਭਾਈ ਦੁੰਨਾ ਸਿੰਘ ਢੂਰੀਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਰਨਾਂ ਵਿੱਚ ਰਹਿਣ ਵਾਲੇ। ਉਹ ਵੀ ਜ਼ਿਕਰ ਕਰਦੇ ਨੇ, ਰਾਹੇ ਕੇ ਗਏ ਸਿਰਹੰਦ ਮਝਾਰੀ, ਹਾਥਨ ਮੱਧ ਹਥੋੜੀ ਡਾਰੀ। ਪਦਮੈ ਤਾਹੇ ਜੰਜੀਰ ਧਰਾਏ, ਕੋਈ ਕਹੇ ਬਾਲਨ ਮਰਵਾਏ। ਹੱਥਾਂ ਪੈਰਾਂ 'ਚ ਬੇੜੀਆਂ ਪਾਈਆਂ ਦੁਸ਼ਮਣ ਨੇ। ਲੈ ਕੇ ਪਹੁੰਚੇ ਨੇ ਸਰਹੰਦ। ਨਾਜ਼ਮ ਵਜ਼ੀਰ ਖਾਨ ਨੇ ਵੇਖਿਆ ਹੈ ਸਾਹਿਬਜ਼ਾਦੇ ਗੁਰੂ ਪਰਿਵਾਰ ਆ ਗਿਆ ਹੈ। ਇਤਿਹਾਸ ਵਿੱਚ ਜ਼ਿਕਰ ਹੈ, ਸੂਰਜ ਪ੍ਰਕਾਸ਼ ਤੇ ਬੋਲ ਨੇ, ਸਭ ਕੋ ਤਬੈ ਹਟਾਏ ਕਰ ਲੈ ਗਏ ਤਹਾਂ ਹੀ, ਬੁਰਜ ਵਿਖੇ ਉਤਰੇ ਥਿਰੇ ਜਨਨੀ ਦੁਖ ਮਾਹੀ। ਬੁਰਜ ਦੇ ਵਿੱਚ ਬੰਦ ਕਰ ਦਿੱਤਾ ਗਿਆ। ਹੁਣ ਤੁਹਾਨੂੰ ਕਿਧਰੇ ਜਾਪੇ ਵੀ ਇਹ ਸਿੱਖ ਕਵੀਆਂ ਨੇ ਜਾਣ ਬੁੱਝ ਕੇ ਨਾ ਇਲਜ਼ਾਮ ਲਾਏ ਹੋਣ ਮੁਗਲ ਲੋਕਾਂ ਤੇ ਵੀ ਇਹਨਾਂ ਜ਼ੁਲਮ ਕੀਤਾ। ਮੈਂ ਤੁਹਾਡੇ ਨਾਲ ਇੱਕ ਮੁਸਲਮਾਨ ਦੀ ਕਵਿਤਾ ਸਾਂਝੀ ਕਰ ਦਿੰਦਾ। ਇਹ ਵਾਕਿਆ ਹੀ ਏਡੇ ਜ਼ਾਲਮ ਸਨ, ਆਦਮ ਜਾਤ ਤੇ ਕਲੰਕ ਹੋਏ ਨੇ ਇਹ ਲੋਕ ਮੁਗਲ। ਇਹ ਬੰਦੇ ਦੀ ਕੁੱਲ ਨਹੀਂ ਹੈ, ਕਿਉਂਕਿ ਬੰਦਾ ਐਡਾ ਨਿਰਦਈ ਨਹੀਂ ਜਿੱਡੇ ਨਿਰਦਈ ਹੋਏ ਨੇ। ਪਤਾ ਨਹੀਂ ਇਹਨਾਂ ਨੇ ਕੀ ਪੜ੍ਹਿਆ ਹੈ ਧਰਮ ਦੇ ਵਿੱਚ। ਧਰਮ ਤੇ ਕੋਈ ਜ਼ੁਲਮ ਕਰਨਾ ਨਹੀਂ ਸਿਖਾਉਂਦਾ। ਬਹਾਨਾ ਕੁਰਾਨ ਦਾ, ਬਹਾਨਾ ਜਿਹਾਦ ਦਾ ਤੇ ਜ਼ੁਲਮੋ ਸਿਤਮ ਮਾਨਵਤਾ ਤੇ ਢਾਉਣਾ ਇਹਨਾਂ ਲੋਕਾਂ ਦਾ ਘਟੀਆਪਨ ਸੀ। ਉਹ ਅੱਲਾ ਯਾਰ ਖਾਂ ਲਿਖਦਾ ਏ, ਸਰਹੰਦ ਜਾ ਕੇ ਪਹੁੰਚੇ ਹਜ਼ਾਰ ਇਜ਼ਤਰਾਬ ਸੇ, ਦੋ ਚਾਰ ਹਾਏ ਜਬ ਹੁਏ ਜ਼ਾਲਿਮ ਨਵਾਬ ਸੇ। ਕਮਬਖਤ ਦੇਖਤੇ ਹੀ ਯਹ ਬੋਲਾ ਇਤਾਬ ਸੇ, ਫਿਲਹਾਲ ਇਨਕੋ ਕੈਦ ਮੇਂ ਰੱਖੋ ਅਜ਼ਾਬ ਸੇ। ਕਹਿੰਦਾ ਜਦੋਂ ਦੋ ਚਾਰ ਭਾਵ ਮੇਲ ਮਿਲਾਪ ਹੋਇਆ ਨਵਾਬ ਨਾਲ, ਕਹਿੰਦਾ ਇਹਨਾਂ ਨੂੰ ਕੈਦ ਵਿੱਚ ਰੱਖੋ। ਤੇ ਕੈਦ ਬਾਰੇ ਜ਼ਿਕਰ ਕਰਦੇ ਨੇ, ਗੁੰਬਦ ਥਾ ਜਿਸ ਮਕਾਮੇ ਮੁਕੱਯਦ ਹਜ਼ੂਰ ਥੇ, ਦੋ ਚਾਂਦ ਇੱਕ ਬੁਰਜ਼ ਮੇਂ ਰਖਤੇ ਜ਼ਹੂਰ ਥੇ। ਠੰਡੇ ਬੁਰਜ ਕੈਦ ਕੀਤੇ ਗਏ, ਉੱਚਾ ਗੁੰਬਦ ਹੈ, ਪਥਰੀਲੀ ਜ਼ਮੀਨ ਹੈ, ਫਰਸ਼ ਹੈ, ਕੌਲੇ ਕੱਢੇ ਨੇ, ਪਿੱਲਰ ਕੱਢੇ ਨੇ ਪੱਥਰਾਂ ਦੇ, ਪਰ ਵਿੱਚ ਚਿਣਾਈ ਨਹੀਂ ਕੀਤੀ ਇੱਟਾਂ ਦੀ, ਹਵਾਦਾਰ ਰੱਖਿਆ ਹੈ। ਅੱਜ ਕੱਲ੍ਹ ਦਾ ਏਸੀ ਗੈਸਟ ਹਾਊਸ ਸਮਝ ਲਓ ਅਫਸਰਾਂ ਦਾ। ਘੇਰੇ ਘੇਰੇ ਝੀਲ ਹੈ ਜਲ ਦੀ, ਜਦੋਂ ਲੂ ਵਗਦੀ ਹੈ ਗਰਮੀਆਂ 'ਚੋਂ ਠੰਡੀ ਹੋ ਜਾਂਦੀ ਪਾਣੀ ਨਾਲ ਟਕਰਾ ਕੇ, ਬੁਰਜ ਨੂੰ ਵੱਜਦੀ, ਬੁਰਜ ਠੰਡਾ ਰਹਿੰਦਾ ਸੀ। ਜਿਹੜਾ ਗਰਮੀਆਂ 'ਚ ਠੰਡਾ ਸੀ, ਜਿੱਥੇ ਵਜ਼ੀਰ ਖਾਂ ਬਹਿੰਦਾ ਸੀ, ਆਹ ਦਿਨ ਨੇ ਪੋਹ ਦੇ, ਦਸੰਬਰ ਦੇ, ਕਿੰਨੀ ਸੀਤ ਚੜ੍ਹਦੀ ਹੋਵੇਗੀ। ਕੈਦ ਕੀਤਾ ਗਿਆ। ਉਸੇ ਵੇਲੇ ਸਿਪਾਹੀ ਆਏ, ਮਾਤਾ ਜੀ ਸਾਡੇ ਨਾਲ ਬਾਲਾਂ ਨੂੰ ਤੋਰੋ, ਕਚਹਿਰੀ ਲੱਗੀ ਹੈ। ਮਾਂ ਕਹਿੰਦੀ ਕਚਹਿਰੀ ਤੇ ਚੋਰਾਂ ਡਾਕੂਆਂ ਲਈ ਲੱਗਦੀ ਹੈ, ਇਹ ਤੇ ਨਾਬਾਲਗ ਨੇ ਬੱਚੇ ਮੇਰੇ, ਇਹਨਾਂ ਕੀ ਗੁਨਾਹ ਕੀਤਾ? ਕਹਿੰਦੇ ਮਾਂ ਅਸੀਂ ਹੁਕਮ ਦੇ ਬੱਝੇ ਆਂ, ਸਾਡੇ ਨਾਲ ਤੋਰ ਸਾਹਿਬਜ਼ਾਦਿਆਂ ਨੂੰ। ਮਾਤਾ ਨੇ ਤਿਆਰ ਕੀਤਾ ਲਾਲਾਂ ਨੂੰ, ਮੱਥੇ ਚੁੰਮੇ, ਆਖਣ ਲੱਗੀ ਤੁਹਾਡੀਆਂ ਰਗਾਂ ਵਿੱਚ ਗੁਰੂ ਅਰਜਨ ਸਾਹਿਬ ਦਾ ਲਹੂ ਹੈ, ਜਿਹਦੇ ਬੋਲ ਪ੍ਰਗਟ ਨੇ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣਕਾ ਤਉ ਆਓ ਹਮਾਰੇ ਪਾਸ। ਝੁਕੇ ਨਹੀਂ, ਚਾਹੇ ਬਾਦਸ਼ਾਹ ਜਹਾਂਗੀਰ ਨੇ, ਚੰਦੂ ਨੇ, ਮੁਰਤਜ਼ਾ ਖਾਨ ਨੇ ਸ਼ਹੀਦ ਕਰ ਦਿੱਤਾ ਉਹਨਾਂ ਨੂੰ। ਤੁਹਾਡੀਆਂ ਰਗਾਂ 'ਚ ਗੁਰੂ ਤੇਗ ਬਹਾਦਰ ਸਾਹਿਬ ਦਾ ਲਹੂ ਹੈ, ਸੀਸ ਦਿਆ ਪਰ ਸਿਰ ਨਾ ਦਿਆ। ਨਹੀਂ ਝੁਕੇ ਔਰੰਗਜ਼ੇਬ ਅੱਗੇ, ਰੱਖ ਲਿਆ ਹੈ ਜੰਜੂ ਨੂੰ, ਮਜ਼ਲੂਮ ਨੂੰ। ਤੁਹਾਡੀਆਂ ਰਗਾਂ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਲਹੂ ਹੈ, ਜੋ ਔਰੰਗਜ਼ੇਬ ਬਾਈ ਧਾਰ ਦੇ ਰਾਜਿਆਂ ਦੀਆਂ ਲੱਖਾਂ ਫੌਜਾਂ ਕੋਲੋਂ ਨਹੀਂ ਝੁਕਿਆ, ਤੇ ਤੁਸੀਂ ਵੀ ਝੁਕਣਾ ਨਹੀਂ ਹੈ। ਜਾਨ ਜਾਂਦੀ ਤੇ ਜਾਵੇ, ਧਰਮ ਨਹੀਂ ਜਾਣਾ ਚਾਹੀਦਾ। ਭਾਵਨਾ ਇਹ ਰੱਖੋ, ਜੋ ਤਨ ਚੀਰਹਿ ਅੰਗ ਨਾ ਮੋਰੋਂ, ਪਿੰਡ ਪਰੈ ਤੋ ਪ੍ਰੀਤ ਨਾ ਤੋਰੋਂ। ਚਾਹੇ ਇਹ ਸਰੀਰ ਤੂੰਬਾ ਤੂੰਬਾ ਕਰਕੇ ਉਡਾ ਦਿੱਤਾ ਜਾਵੇ, ਧਰਮ ਨੂੰ ਪਿੱਠ ਨਹੀਂ ਦੇਣੀ, ਪ੍ਰੀਤ ਨਹੀਂ ਤੋੜਨੀ ਵਾਹਿਗੁਰੂ ਨਾਲੋਂ। ਕਹਿੰਦੇ ਮਾਂ ਫਿਕਰ ਨਾ ਕਰੀਂ, ਸਿਦਕ ਤੋਂ ਨਹੀਂ ਡੋਲਾਂਗੇ, ਸਿਰ ਦੇ ਦਵਾਂਗੇ, ਧਰਮ ਨਹੀਂ ਛੱਡਾਂਗੇ। ਮਾਂ ਦੇ ਚਰਨਾਂ ਤੇ ਨਮਸਕਾਰ ਕਰਕੇ ਸਿਪਾਹੀਆਂ ਨਾਲ ਤੁਰ ਪਏ। ਹੁਣ ਇੱਕ ਵਿਉਂਤ ਘੜੀ ਗਈ ਹੈ, ਵੱਡਾ ਦਰਵਾਜ਼ਾ ਹੈ ਸਰਹੰਦ ਵਿਖੇ ਮਜਲਸ ਦਾ, ਰਾਜ ਦਰਬਾਰ ਦਾ, ਬੰਦ ਹੈ, ਛੋਟੀ ਬਾਰੀ ਖੋਲੀ ਹੈ। ਕੁਝ ਸਿਪਾਹੀ ਸਾਹਿਬਜ਼ਾਦਿਆਂ ਦੇ ਅੱਗੇ, ਕੁਝ ਪਿੱਛੇ। ਇਹ ਝੁਕ ਕੇ ਲੰਘੇ ਨੇ ਛੋਟੀ ਬਾਰੀ ਚੋਂ ਸਿਪਾਹੀ, ਵੀ ਬੱਚਿਆਂ ਦੀ ਆਦਤ ਹੁੰਦੀ ਰੀਸ ਕਰਨੀ, ਤੇ ਜਦੋਂ ਸਾਹਿਬਜ਼ਾਦੇ ਝੁਕਣਗੇ ਆਖਾਂਗੇ ਦੀਨੇ ਇਸਲਾਮ ਕਬੂਲ ਲਿਆ। ਝੁਕ ਗਏ, ਨਾਜ਼ਮ ਵਜ਼ੀਰ ਖਾਂ ਦੇ ਅੱਗੇ ਤਖਤ ਤੇ ਬੈਠਾ ਹੈ।
ਹੁਣ ਸਾਹਿਬਜ਼ਾਦੇ ਕੋਈ ਮਾਮੂਲੀ ਬੱਚੇ ਤੇ ਹੈ ਨਹੀਂ ਜਿਨ੍ਹਾਂ ਦੀਆਂ ਰਗਾਂ 'ਚ ਕਿਸੇ ਤੁਹਾਡੇ ਮੇਰੇ ਵਰਗੇ ਆਮ ਇਨਸਾਨ ਦਾ ਲਹੂ ਹੋਵੇ, ਉਹਨਾਂ ਦੀਆਂ ਰਗਾਂ 'ਚ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਦਾ ਲਹੂ ਹੈ। ਸਾਹਮਣੇ ਤਖਤ ਤੇ ਵਜੀਦਾ ਬੈਠਾ ਹੈ ਤੇ ਪਹਿਲਾਂ ਬਾਰੀ ਚੋਂ ਸਰਦਲ ਚੋਂ ਅੰਦਰ ਚਰਨ ਰੱਖੇ ਨੇ, ਤਿੱਲੇਦਾਰ ਜੁੱਤੀਆਂ ਸਿੱਧੀਆਂ ਤਖਤ ਵੱਲ ਕੀਤੀਆਂ, ਪਿੱਛੋਂ ਸਿਰ ਅੰਦਰ ਲੰਘਾਏ। ਤਿਲਮਿਲਾ ਉੱਠਿਆ ਵੇਖ ਕੇ ਵਜ਼ੀਰ ਖਾਂ, ਗੱਜ ਕੇ ਸਾਹਿਬਜ਼ਾਦਿਆਂ ਨੇ ਫਤਿਹ ਬੁਲਾਈ ਹੈ। ਤੜਫਦਾ ਹੋਇਆ ਨਾਜ਼ਮ ਵਜ਼ੀਰ ਖਾਂ ਸੁੱਚਾ ਨੰਦ ਆਖਣ ਲੱਗੇ, ਤੁਹਾਡੇ ਬਾਪ ਗੁਰੂ ਗੋਬਿੰਦ ਸਿੰਘ ਦਾ ਦਰਬਾਰ ਨਹੀਂ ਜਿੱਥੇ ਫਤਿਹ ਪ੍ਰਵਾਨ ਹੋਵੇਗੀ, ਇੱਥੇ ਨਵਾਬ ਸਾਹਿਬ ਅੱਗੇ ਸਿਰ ਝੁਕਾਉਣਾ ਪੈਂਦਾ ਹੈ, ਉਹ ਰਾਜੇ ਨੇ। ਤੇ ਸਾਹਿਬਜ਼ਾਦਿਆਂ ਜਵਾਬ ਦਿੱਤਾ ਸੀ, ਸਿਰ ਗੁਰੂ ਪਰਮੇਸ਼ਰ ਤੋਂ ਬਿਨਾਂ ਕਿਧਰੇ ਨਹੀਂ ਝੁਕਦਾ। ਪੂਰੇ ਤੇ ਪ੍ਰਧਾਨ ਨਿਵਾਵਹਿ ਪ੍ਰਭ ਮੱਥਾ, ਨੈਣੀ ਦੇਖੋ ਗੁਰ ਦਰਸ਼ਨੋ ਗੁਰ ਚਰਣੀ ਮੱਥਾ। ਇੱਥੇ ਕਿਤੇ ਨਹੀਂ ਲਿਖਿਆ ਵੀ ਕਬਰ ਅੱਗੇ ਝੁਕਣਾ, ਮੂਰਤ ਅੱਗੇ ਝੁਕਣਾ ਪ੍ਰਵਾਨਗੀ ਹੈ। ਗੁਰੂ ਪਰਮੇਸ਼ਰ ਤੋਂ ਲਹਿਦਾ ਕਿਤੇ ਨਹੀਂ ਝੁਕਣਾ, ਉਹੀ ਸਿਰ ਪ੍ਰਵਾਨ ਹੈ। ਹੁਣ ਡਰਾਉਣ ਲੱਗੇ ਨੇ, ਕਹਿੰਦੇ ਸਾਹਿਬਜ਼ਾਦਿਓ, ਜਿਹੜੇ ਪਿਤਾ ਦੀ ਫਤਿਹ ਤੇ ਮਾਣ ਕਰਦੇ ਹੋ ਨਾ, ਉਹ ਫਤਿਹ ਜਿਹੜੀ ਹੈ ਉਹ ਮਿਟ ਗਈ ਹੈ, ਤੁਹਾਡਾ ਪਿਤਾ ਮਿਟ ਗਿਆ। ਸਾਹਿਬਜ਼ਾਦੇ ਕਹਿੰਦੇ ਕਿਉਂ ਮਖੌਲ ਕਰਦੇ ਹੋ, ਇਹ ਫਤਿਹ ਤਿੰਨਾਂ ਲੋਕਾਂ ਵਿੱਚ ਵਾਹਿਗੁਰੂ ਦੀ ਚੱਲਦੀ ਹੈ। ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ, ਉਹਦੀ ਸਦਾ ਹੀ ਜਿੱਤ ਹੈ। ਬਾਪ ਨੂੰ ਮਾਰੇ ਦੀ ਗੱਲ ਕਰਦੇ ਹੋ, ਇੱਕ ਗੱਲ ਦਾ ਖਿਆਲ ਰੱਖਿਓ, ਜਿਵੇਂ ਆਕਾਸ਼ ਨੂੰ ਮਾਰਿਆ ਨਹੀਂ ਜਾ ਸਕਦਾ, ਜਿਵੇਂ ਸੁਮੇਰ ਪਰਬਤ ਨੂੰ ਚਲਾਏਮਾਨ ਨਹੀਂ ਕੀਤਾ ਜਾ ਸਕਦਾ, ਜਿਵੇਂ ਸੂਰਜ ਚੰਦ ਨਹੀਂ ਪਕੜੇ ਜਾ ਸਕਦੇ, ਸਾਡਾ ਪਿਤਾ ਗੁਰੂ ਗੋਬਿੰਦ ਸਿੰਘ ਅਕਾਲ ਸਰੂਪ ਹੈ, ਵਾਹਿਗੁਰੂ ਦਾ ਸਰਗੁਣ ਸਰੂਪ ਹੈ, ਮਰਜ਼ੀ ਨਾਲ ਦੁਨੀਆ ਤੇ ਪ੍ਰਗਟ ਹੈ, ਮਰਜ਼ੀ ਨਾਲ ਦੁਨੀਆ ਤੋਂ ਜਾਵੇਗਾ। ਉਸ ਨੂੰ ਮਾਰਨੇ ਵਾਲਾ ਉਹਦੇ ਬਚਨ ਤੋਂ ਬਿਨਾਂ ਕੋਈ ਪੈਦਾ ਨਹੀਂ ਹੋਇਆ, ਲੇਖ ਉਹ ਲਿਖਣ ਵਾਲਾ ਹੈ। ਤੇ ਜਿੱਦਣ ਉਹਨੇ ਕਲਮ ਲੈ ਕੇ ਆਪਣੇ ਜੀਵਨ ਵਿੱਚ ਲੇਖ ਲਿਖ ਲਿਆ ਵੀ ਦੁਨੀਆ ਛੱਡਣੀ ਹੈ, ਉਹ ਜਾਵੇਗਾ। ਉਹਦੀ ਮਰਜ਼ੀ ਦੇ ਉਲਟ ਨੂੰ ਕੌਣ ਮਾਰੇ? ਬਾਣੀ ਵੀ ਇਹੀ ਕਹਿੰਦੀ ਹੈ, ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਆਪੇ ਕਰਨਾ ਹੈ ਹਾਰਾ। The true Guru is transcendent Lord. He is the creator, he is the doer, ਉਹ ਜੋ ਚਾਹੇ ਕਰ ਸਕਦਾ ਹੈ। ਹੁਣ ਪਾਸਾ ਬਦਲਿਆ ਥੋੜਾ ਜਿਹਾ ਨਾਜ਼ਮ ਵਜ਼ੀਰ ਖਾਨ ਨੇ ਵੀ ਇਹ ਨਹੀਂ ਮੰਨਦੇ, ਜਾਣਦਾ ਵੀ ਹੈ ਵੀ ਗੁਰੂ ਸਾਹਿਬ ਨਿਕਲ ਗਏ ਨੇ ਚਮਕੌਰ ਦੀ ਗੜ੍ਹੀ ਚੋਂ, ਅੱਖਾਂ ਦੇ ਸਾਹਮਣੇ ਦ੍ਰਿਸ਼ ਵੇਖੇ ਨੇ ਸਾਰੇ। ਗੁਰਪ੍ਰਤਾਪ ਸੂਰਜ ਗ੍ਰੰਥ ਦੇ ਬੋਲ ਨੇ, ਗਰਜ ਕੇ ਕਹਿੰਦਾ, ਤਹਿ ਤੁਮਰੇ ਦ્વੈ ਭਰਾਤ ਪ੍ਰਹਾਰੇ, ਸੰਗੀ ਸਿੰਘ ਸਗਲ ਸੋ ਮਾਰੇ। ਕੋ ਕੋ ਕੇ ਤੁਹਾਡੇ ਭਾਈ ਜੀਤ ਸਿੰਘ ਜੁਝਾਰ ਸਿੰਘ ਨੂੰ ਸਿੰਘਾਂ ਸਮੇਤ ਮੈਦਾਨੇ ਜੰਗ ਵਿੱਚ ਮਾਰਿਆ ਹੈ।
ਤੇ ਸਾਹਿਬਜ਼ਾਦੇ ਕਹਿੰਦੇ, ਮਰਦਾ ਉਹ ਹੈ ਜਿਹਨੂੰ ਮੰਜੇ ਤੇ ਮੌਤ ਆ ਗਈ, ਉਹਦਾ ਨਾਮਣਾ ਮਿਟ ਜਾਂਦਾ ਹੈ। ਜਿਹੜੇ ਦੀਨ ਲਈ, ਧਰਮ ਲਈ ਮੈਦਾਨੇ ਜੰਗ ਵਿੱਚ ਮਿਟਦੇ ਨੇ, ਉਹ ਅਮਰ ਹੁੰਦੇ ਨੇ। ਦਾਗੇ ਹੋਏ ਸੋ ਰਨ ਮਹਿ ਜੂਝੈ, ਬਿਨ ਦਾਗੇ ਭਗ ਜਾਈ, ਸਾਧੂ ਹੋਏ ਸੋ ਭਗਤ ਪਛਾਨੈ, ਹਰ ਲਏ ਖਜ਼ਾਨੈ ਪਾਈ। ਕਹਿੰਦੇ ਜਿਹੜੇ ਵਾਹਿਗੁਰੂ ਦੇ ਪਿਆਰੇ ਨੇ, ਮਜ਼ਹਬ ਲਈ ਆਪਾ ਵਾਰਦੇ ਨੇ, ਜਿਨ੍ਹਾਂ ਦੇ ਮਸਤਕ ਤੇ ਭਗਤੀ ਦਾ ਨਿਸ਼ਾਨ ਪ੍ਰਗਟ ਹੈ, ਉਹ ਅਮਰ ਹੁੰਦੇ ਨੇ। ਸਰੀਰ ਹੀ ਮਿਟਦਾ, ਉਹ ਖਜ਼ਾਨੇ 'ਚ ਪਾਏ ਜਾਂਦੇ ਨੇ, ਪ੍ਰਵਾਨ ਨੇ। ਜਿਹੜੇ ਪਿੱਠ ਦੇਣ, ਲੋਕ ਲਾਹਨਤਾਂ ਉਹਨਾਂ ਨੂੰ ਪਾਉਂਦੇ ਨੇ। ਭਾਈ ਸਾਡੇ ਅਮਰ ਹੋ ਗਏ ਨੇ, ਸਾਨੂੰ ਸ਼ਹੀਦ ਕਰੋਗੇ, ਅਸੀਂ ਵੀ ਅਮਰ ਹੋਵਾਂਗੇ, ਮਰਾਂਗੇ ਨਹੀਂ। ਦਲੇਰੀ ਭਰੇ ਜਵਾਬ ਸੁਣ ਕੇ ਵਜ਼ੀਰ ਖਾਂ ਸੋਚਦਾ ਹੈ, ਡਰਾਵਿਆਂ ਨਾਲ ਗੱਲ ਨਹੀਂ ਬਣਨੀ, ਪ੍ਰੇਮ ਨਾਲ ਸਮਝਾਓ। ਪ੍ਰੇਮ ਨਾਲ ਸਮਝਾਇਆ, ਨਹੀਂ ਮੰਨੇ, ਲਾਲਚ ਦਿਓ, ਮੰਗਾਂ ਪੁੱਛ ਲਓ ਕਿਹੜੀਆਂ ਨੇ। ਜਦੋਂ ਪੁੱਛਦੇ ਨੇ, ਸਾਹਿਬਜ਼ਾਦਿਓ, ਦੀਨੇ ਇਸਲਾਮ ਵਿੱਚ ਆਉਣ ਦਾ ਕੀ ਲਓਗੇ? ਕਹਿੰਦੇ ਕੁਝ ਵੀ ਨਹੀਂ। ਕਹਿੰਦੇ ਗੱਲ ਸੁਣੋ, ਸਿੱਖੀ ਵਿੱਚ ਬਿਨਾਂ ਦੁੱਖਾਂ ਤੋਂ ਕੁਝ ਨਹੀਂ ਪੱਲੇ ਤੁਹਾਡੇ, ਮੁਸ਼ੱਕਤਾਂ ਹੀ ਘਾਲਣੀਆਂ ਪੈਣੀਆਂ ਨੇ ਸਾਰਾ ਜੀਵਨ, ਤੁਹਾਨੂੰ ਸਾਹ ਨਹੀਂ ਉੱਚੀ ਲੈਣ ਦੇਣਾ ਮੁਸਲਮਾਨਾਂ ਨੇ, ਮੁਗਲਾਂ ਨੇ।